ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨੈਕਲ ਆਪਣੇ ਨਾਲ ਮੌਜੂਦ ਨੇ, ਜਿਹੜੇ ਬਾਦਸ਼ਾਹ ਨੇ ਰਿਫਿਊਜ਼ਲ ਕੇਸਿਸ ਨੂੰ ਪੀਪੀਆਰ ਦਿਵਾਉਣ ਦੇ ਤੇ ਨਵੀਆਂ ਫਾਈਲਾਂ ਨੂੰ ਪਹਿਲੀ ਅਟੈਂਪਟ 'ਚ ਵੀਜ਼ਾ ਦਿਵਾਉਣ ਦੇ ਵੀ ਬਾਦਸ਼ਾਹ ਨੇ। ਸੋ ਨਵੀਂ ਫਾਈਲ ਵੀ ਤੀਰਥ ਜੀ ਕੋਲੋਂ ਲੱਗਦੀ ਹੈ ਜਦੋਂ, ਤੇ ਕਹਿੰਦੇ ਨੇ ਤੇਜ਼ੀ ਨਾਲ ਵੀਜ਼ਾ ਆਉਂਦਾ, ਕਿਉਂਕਿ ਕੰਮ ਬੜਾ ਸੁਚੱਜਾ ਕਰਦੇ ਨੇ। ਹੁਣ ਇੱਕ ਵੱਡਾ ਵਿਸ਼ਾ ਹੈ ਜਿਹਦੇ ਤੇ ਅੱਜ ਤੀਰਥ ਸਿੰਘ ਹੁਣਾਂ ਨਾਲ ਗੱਲ ਕਰਾਂਗੇ। ਸਵਾਲ ਇਹ ਹੈ ਕਿ ਹਰ ਰੋਜ਼ ਖਬਰ Canada ਤੋਂ ਚੱਲਦੀ ਹੈ, 70,000 ਬੱਚੇ ਡਿਪੋਰਟ ਹੋਣਗੇ, ਫਿਰ ਗੱਲ ਲੱਖ, 2, 3, 4, 5 ਲੱਖ ਵੀ ਕਿਸੇ ਨੇ ਆਵਾਜ਼ ਲਾਤੀ ਵੀ 5 ਲੱਖ ਬੱਚਾ ਮੁੜ ਸਕਦਾ Canada ਤੋਂ। ਇਹ ਸਵਾਲ ਇਹ ਹੈ ਕਿ ਕੀ ਇਹ ਕੋਈ ਅਫੀਸ਼ੀਅਲ ਫਿਗਰ ਹੈ? ਇਹ ਫਿਗਰ ਆਉਂਦੀ ਕਿੱਥੋਂ ਹੈ? ਕੌਣ ਕਿਸੇ ਨੂੰ ਜਾਂ ਸਾਨੂੰ ਦੱਸਦਾ ਵੀ ਇੰਨੇ ਲੱਖ ਬੱਚੇ ਵਾਪਸ ਮੁੜਨਗੇ? ਇਹਦਾ ਕੋਈ ਅਫੀਸ਼ੀਅਲ ਸੋਰਸ ਹੈ ਜਾਂ ਇਹ ਸੁਣੀਆਂ ਸੁਣਾਈਆਂ ਗੱਲਾਂ ਨੇ? ਇਹਦੇ ਤੇ ਤੀਰਥ ਜੀ ਦੇ ਨਾਲ ਗੱਲ ਕਰਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਕਲੀਅਰ ਕਲੈਰਿਟੀ ਦਿਓ, ਇਹ ਫਿਗਰ ਕਿੱਥੋਂ ਆਉਂਦੀ ਹੈ ਵੀ ਇੰਨੇ ਬੱਚੇ ਵਾਪਸ Canada ਮੋੜੂਗਾ ਛੇਤੀ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ। ਸਰ, ਅੱਜ ਸਵੇਰੇ ਵੀ ਮੈਂ ਤਾਂ ਕਹੂੰਗਾ ਕਿ ਬੜੀ ਦੂਰੋਂ, ਮੈਂ ਜਲੰਧਰ ਦੇ ਆਫਿਸ ਦੀ ਗੱਲ ਕਰੂੰਗਾ, ਬਠਿੰਡੇ ਤੋਂ ਵੀ ਅੱਗੇ ਉਹ ਪਿੰਡਾਂ ਤੋਂ ਤੇ ਜਿਹੜੇ ਕਲਾਇੰਟਸ ਆਏ ਆ, ਹੋਰ ਵੀ ਕਲਾਇੰਟਸ ਜਿਹੜੇ ਆਏ, ਮਤਲਬ ਕਿ ਅੱਜ ਚਾਰ ਕੇ ਕਲਾਇੰਟਸ ਉਹ ਸੀ ਜਿਹੜੇ ਸਿਰਫ ਵਿਜ਼ਿਟ ਕੀਤਾ just to say thank you. ਉਹਨਾਂ ਦੀਆਂ ਫਾਈਲਾਂ ਕਿਤੇ ਹੋਰ ਲੱਗੀਆਂ ਜਾਂ ਫਸੇ ਜਾਂ ਬੱਚੇ ਉੱਥੇ ਪਹੁੰਚੇ, ਡਿਫਰੈਂਟ ਡਿਫਰੈਂਟ ਮੈਂ ਕਿ ਸੁਣਾ ਰਹੀ ਸੀ, just to say thank you. So ਮੈਂ ਐਪਰੀਸ਼ੀਏਟ ਕਰਦਾ ਕਿ ਯੈਸ, ਕਿਉਂਕਿ ਮੈਂ ਅੱਜ ਦੱਸ ਵੀ ਦਵਾਂ, ਜੋ ਅਸੀਂ ਇਸ ਵੇਲੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਕੰਟੈਂਟ ਬਣਾ ਰਹੇ ਹਾਂ, ਸਭ ਨੂੰ ਪਤਾ ਹੋਕੇ ਹੁੱਕੇ ਨਹੀਂ ਲਾ ਰਹੇ ਹਾਂ। ਸਿਰਫ ਤੇ ਸਿਰਫ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਪਰੇਸ਼ਾਨ ਆ, ਮਾਪੇ ਸਾਰੀ ਜ਼ਿੰਦਗੀ ਉਹਨਾਂ ਦੀ ਕਿਸਮਤ, ਉਹਨਾਂ ਨੇ ਆਪਣੇ ਪੈਸੇ ਦਾਅ ਤੇ ਲਾਏ ਆ, ਉਹਨਾਂ ਨਾਲ ਯਾਰ ਜੇ ਮੇਰੀ ਸਲਾਹ ਦੇ ਨਾਲ ਉਹਨਾਂ ਦਾ ਹੌਸਲਾ ਵੱਧਦਾ, ਸੱਚਾਈ ਨਾਲ ਰੂਬਰੂ ਹੁੰਦੇ ਆ, ਤੇ ਹੁਣ ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਆ। ਤੇ ਸਰ, ਆ ਜਿਹੜਾ ਨਾ ਇਸ ਵੇਲੇ ਮੈਂ ਤਾਂ ਕਹੂੰਗਾ, ਦੇਖੋ, ਤੁਹਾਨੂੰ ਜੇ ਯਾਦ ਹੋਵੇ ਆਪਾਂ ਇੱਥੇ ਸ਼ੋਅ ਲਾਇਆ ਸੀ, ਉਸ ਦਿਨ ਡੇਟਾ ਸੀਗਾ 70,000। ਸਰ, ਯਾਦ ਹੋਣਾ ਨਾ ਕਿ 70,000 ਬੱਚੇ ਡਿਪੋਰਟ ਹੋਣਗੇ। ਤੇ ਸਰ, ਇਹ ਸੱਚਾਈ ਦੱਸਾਂ, ਇਹ ਡੇਟਾ ਹੁਣ ਨਾ ਵੱਧਦਾ ਜਾ ਰਿਹਾ। ਕੋਈ ਲੱਖ ਕਹਿ ਦਿੰਦਾ, ਕੋਈ 2 ਕਹਿ ਦਿੰਦਾ, ਕੋਈ 5 ਲੱਖ ਕਹਿ ਦਿੰਦਾ। ਤੇ ਸਰ, ਪਿੱਛੇ ਜੇ ਤਾਂ ਮੈਂ ਤਾਂ ਇੱਕ ਵੀਡੀਓ ਦੇਖੀ, ਉਹ 20 ਲੱਖ ਡੇਟਾ ਕਹਿ ਦਿਆ ਸੀਗਾ ਬੰਦਾ। ਤੇ ਮੈਂ ਤਾਂ ਅੱਜ ਨਾ ਸਾਰਿਆਂ ਨੂੰ ਮੈਂ ਤਾਂ ਕਹੂੰਗਾ ਕਿ ਜਦੋਂ ਵੀ ਤੁਸੀਂ ਕੋਈ ਇਦਾਂ ਦਾ ਕੰਟੈਂਟ ਬਣਾਉਂਦੇ ਆ, ਵਲੌਗਰਸ ਨੂੰ ਮੈਂ ਕਹਿਣਾ ਚਾਹੂੰਗਾ, ਤੇ ਪਰ ਇਹ ਵੀ ਦੱਸ ਦੇਵਾਂ, ਸਾਰੇ ਮਾੜੇ ਨਹੀਂ, ਬਹੁਤ ਚੰਗੇ ਵੀ ਹੈਗੇ ਆ, ਕਿਉਂਕਿ ਮੈਂ ਇੱਕ ਵੀਡੀਓ ਵੀ ਇੱਥੇ ਡੱਲਾ ਸਰ ਨਾਲ ਤੇ ਸਾਂਝੀ ਕੀਤੀ ਸੀ, ਐਪਰੀਸ਼ੀਏਟ ਕੀਤਾ ਸੀਗਾ ਮੈਂ ਤਾਂ ਕਹੂੰਗਾ ਪੱਤਰਕਾਰੀ ਨੂੰ ਵੀ, ਮਤਲਬ ਕਿ ਜਿਹੜੇ ਜਿਹੜੇ ਸਵਾਲ ਇਮੀਗ੍ਰੇਸ਼ਨ ਮਿਨਿਸਟਰ ਨੂੰ ਪੁੱਛੇ ਗਏ ਸੀਗੇ। ਤੇ ਮੈਂ ਤਾਂ ਕਹੂੰਗਾ ਹਰ ਚੀਜ਼ ਆ ਸਰ ਮਾਰਕੀਟ ਚੰਗੀ ਮਾੜੀ ਵਧੀਆ ਚੀਜ਼ ਆ। ਤੇ ਇੱਕ ਚੀਜ਼ ਦੇਖਿਆ ਕਰੋ ਯਾਰ, ਜਿਹੜਾ ਬੰਦਾ ਨਾ ਹਮੇਸ਼ਾ ਰੋਂਦਾ ਰਹਿੰਦਾ, ਆਹ ਹੋ ਜੂ, ਆਹ ਹੋ ਜੂ, ਆਹ ਹੋ ਜੂ, ਪ੍ਰੋਬਲਮ ਦੱਸਣੀ ਤਾਂ ਬਹੁਤ ਸੌਖੀ ਆ ਯਾਰ। ਇੱਕ ਚੀਜ਼ ਥੱਲੇ ਕਮੈਂਟ ਮਾਰਦਾ ਕੋਈ ਭਰਾ ਸਾਨੂੰ ਪਤਾ ਹੱਲ ਦੇ, ਇਹਦਾ ਹੱਲ ਵੀ ਦੱਸ ਕਿ ਇਹਦਾ ਸੋਲੂਸ਼ਨ ਕੀ ਆ, ਸਾਨੂੰ ਪਤਾ ਕੀ ਪ੍ਰੋਬਲਮ ਆ। ਤੇ ਅੱਜ ਮੈਂ ਦੱਸ ਦੇਵਾਂ, ਆ ਜਿਹੜਾ ਡੇਟਾ ਆ ਰਿਹਾ ਨਾ, ਸੋ ਕਹਿੰਦੇ ਨਾ ਜਿੰਨਾ ਡਰਾਵਨਾ ਹੋਊਗਾ ਉਹ 70,000 ਵਰਡ, ਤੁਸੀਂ ਵੀ ਦੇਖਿਆ ਨਾ YouTube ਤੇ ਕਿੰਨੀਆਂ ਵੀਡੀਓਜ਼, ਅਸੀਂ ਵੀ ਉੱਤੇ ਵੀਡੀਓਜ਼ ਪਾਈਆਂ 70,000 ਤੇ ਪੋਜ਼ਿਟਿਵ ਤਰੀਕੇ ਨਾਲ, ਹੁਣ ਲੱਖਾਂ ਚ ਆਉਣੀਆਂ ਸ਼ੁਰੂ ਹੋ ਗਈਆਂ। ਸੋ ਗੱਲ ਪਤਾ ਕੀ ਆ, ਇੱਕ ਨਵਾਂ ਹਊਆ, ਨਵਾਂ ਡਰ ਪੈਦਾ ਕੀਤਾ ਜਾ ਰਿਹਾ। ਇਹ ਸਰ ਡੇਟਾ ਕਿਤੇ ਵੀ ਨਹੀਂ ਹੈਗਾ। ਬੜੀਆਂ ਚੀਜ਼ਾਂ ਕਹੀਆਂ ਜਾਂਦੀਆਂ ਡੇਟਾ ਤੇ ਮੈਂ ਹਮੇਸ਼ਾ ਕਹੂੰਗਾ, ਡੇਟਾ ਜੇ ਉਹ ਚੀਜ਼ ਨੂੰ ਵੈਰੀਫਾਈ ਹੁੰਦਾ, ਉਹ ਚੀਜ਼ ਸਹੀ ਹੁੰਦੀ ਆ, ਜਦ ਤੱਕ Canada ਆਪਣੀ ਐਮਬੈਸੀ ਦੀ ਸਾਈਟ ਤੇ ਪੈ ਜਾਵੇ, ਉਦਣ ਉਹ ਚੀਜ਼ ਕਵੇ ਤਾਂ ਫਿਰ ਮੰਨੋ ਹਾਂ ਵੀ ਯਾਰ ਇਹ ਸੱਚ ਆ, ਇਹ ਡਰ ਆ ਜਾਂ ਪੋਜ਼ਿਟਿਵ ਆ ਜਾਂ ਨੈਗੇਟਿਵ ਆ। ਸੋ Canada ਦੀ ਐਮਬੈਸੀ ਦੀ ਜਿਹੜੀ ਸਾਈਟ ਆ ਨਾ, ਮੈਂ ਕਈ ਆਪਣੀ ਵੀਡੀਓ 'ਚ ਸਾਂਝੀਆਂ ਵੀ ਕੀਤੀਆਂ, ਯਾਰ ਉੱਥੇ ਤਾਂ ਜਿਹੜਾ ਉਹਨਾਂ ਦਾ ਪ੍ਰਧਾਨ ਮੰਤਰੀ ਆ, ਉਹਨੇ ਸਾਰੀ ਦਿਹਾੜੀ ਕਰਨਾ ਕੀ, ਉਹਦੀ ਕਿਹਦੇ ਕਿਹਦੇ ਨਾਲ ਮੀਟਿੰਗ ਆ, ਉਹ ਵੀ ਦੱਸਿਆ ਹੁੰਦਾ। ਸੋ ਜਿੰਨੀ ਪਾਰਦਰਸ਼ੀ ਤਰੀਕੇ ਨਾਲ, ਜਿੰਨਾ ਮਤਲਬ ਕਹੂੰਗਾ ਸਾਫ਼ ਤੌਰ ਤਰੀਕੇ ਨਾਲ ਉਹ ਚੱਲਦੇ ਆ, ਉਹਨਾਂ ਦੇ ਕਿਹੜੇ ਮਿਨਿਸਟਰ ਨੇ ਅੱਜ ਕਿੱਥੇ ਕਿਹੜਾ ਕਿਹੜਾ ਬਿਆਨ ਕਿਹਨੂੰ ਕਿਹਨੂੰ ਦਿੱਤਾ, ਕਿਹੜੀ ਇੰਡਸਟਰੀ ਨੂੰ ਦਿੱਤਾ, ਉਹ ਵੀ ਚੀਜ਼ਾਂ ਦੱਸੀਆਂ ਜਾਂਦੀਆਂ। ਸੋ ਅੱਜ ਨੰਬਰਾਂ ਨੂੰਬਰਾਂ ਤੋਂ ਬਚੋ। ਆ ਨੰਬਰ ਸੋਹਣੇ ਲੱਗਦੇ ਆ ਲਿਖੇ, ਸੋਹਣੇ ਨਹੀਂ ਲੱਗਦੇ, ਸੌਰੀ ਮੈਂ ਵਰਡ ਤੇ ਕੋਈ ਡਰਾਵਣੇ ਲੱਗਦੇ ਆ। ਸੋ ਇਸ ਲਈ ਕਹਿੰਦੇ ਨੇ ਡਰ ਦਾ ਹੀ ਮੁੱਲ ਆ। ਜਿੰਨਾ ਡਰਾਇਆ ਜਾਏਗਾ, ਉਨੀਆਂ ਜ਼ਿਆਦਾ ਵੀਡੀਓ ਚੱਲਣਗੀਆਂ, ਉਨਾ ਜ਼ਿਆਦਾ views, like, dislike, whatever comment ਆਉਣਗੇ, ਉਨਾ ਜ਼ਿਆਦਾ ਰੈਵਨਿਊ ਹੋਏਗਾ। ਕਿ ਪਤਾ ਨਹੀਂ ਹੋਵੇ ਜਾਂ ਨਾ ਹੋਵੇ, ਪਰ ਹਾਂ ਅਗਲੇ ਦਾ ਤਾਂ ਕੰਮ ਹੋ ਗਿਆ ਨਾ, ਜਿਹੜੀ ਚੀਜ਼ ਨੂੰ ਚਾਹੁੰਦਾ ਸੀ, ਵੀਡੀਓ ਤੇ ਜਿਹੜੀਆਂ ਕਿ ਚੱਲ ਗਈਆਂ, ਸਾਰਾ ਕੁਝ ਹੈਗਾ। ਤੇ ਸਰ ਅੱਜ ਮੈਂ Canada ਦੀ ਹਿਸਟਰੀ ਅੱਜ ਮੈਂ ਨਾ ਚਲੋ ਡਰਾ ਦਾ ਹੁਣ ਸ਼ਾਇਦ ਸਾਡੇ ਤੋਂ ਵੀ ਸ਼ਾਇਦ ਡਰ ਗਏ ਹੋਣਗੇ, ਪਰ ਆਪਾਂ ਹੁਣ ਮੈਂ ਹੱਲ ਦੀ ਗੱਲ ਵੀ ਸਰ ਵੀਡੀਓ 'ਚ ਕਰ ਦੇਵਾਂ। ਸਰ ਮੈਨੂੰ ਨਹੀਂ ਪਤਾ ਕਿੰਨੇ ਨੰਬਰ ਆ, ਪਰ ਇੱਕ ਗੱਲ ਮੈਂ ਅੱਜ ਤੁਹਾਨੂੰ ਕਹਿ ਦੇਵਾਂ, ਇਹ ਕਹਿੰਦੇ ਨਾ ਜਿਹੜੀ ਚੀਜ਼ ਕਹਿੰਦੇ ਨਾ ਪੁੱਤ ਤੇ ਜ਼ਮੀਨ ਨੂੰ ਜਿੰਨਾ ਵਾਹ ਲਓ ਉਨੀ ਵਧੀਆ ਮਤਲਬ ਕਿ ਹੁੰਦਾ, ਉਨਾ ਹੀ ਜ਼ਿਆਦਾ ਸਟਰੋਂਗ ਬਣਦਾ। ਅੱਜ ਸਾਡੇ ਬੱਚੇ ਚਾਹੇ ਕੁੜੀਆਂ ਚਾਹੇ ਮੁੰਡੇ ਜਿਹੜੇ ਨਾ, ਉਹ ਇਸ ਵੇਲੇ ਜੇ ਉਹ ਤਪ ਰਹੇ ਆ, ਜੇ ਉਹ ਤਪੱਸਿਆ ਕਰ ਰਹੇ ਆ, ਤੇ ਆਉਣ ਵਾਲਾ ਸਮਾਂ ਬੜਾ ਵਧੀਆ ਹੋਣਾ, ਬੜੀ ਜ਼ਿੰਦਗੀ ਪਈ ਆ ਉਹਨਾਂ ਕੋਲ, ਸਾਰਾ ਕੁਝ ਹੀ ਵਧੀਆ ਹੋਣਾ ਉੱਥੇ। ਤੇ ਅੱਜ ਦੱਸ ਦੇਵਾਂ, Canada ਦੇ ਵਿੱਚ ਆ ਬੜਾ ਰੌਲਾ, Work Permit ਖਤਮ ਇਹ ਹੋਣਾ। ਯਾਰ Work Permit ਹਰ ਸਾਲ ਹੀ ਖਤਮ ਹੁੰਦੇ ਆ। Work Permit ਕੋਈ ਨਵੇਂ ਤਾਂ ਹੈ ਨਹੀਂ ਕਿ ਆ ਨਵਾਂ ਹੁਣ ਸਮਾਂ ਆਉਣ ਲੱਗਾ Work Permit ਜਿਹੜਾ ਖਤਮ ਹੋਣ ਲੱਗਾ। ਤਾਂ ਅੱਜ ਮੈਂ ਇੱਥੇ ਪਹਿਲੇ ਸੱਚਾਈ ਦੱਸ ਦੇਵਾਂ, Canada ਨੇ ਕਦੀ ਵੀ ਵਾਅਦਾ ਨਹੀਂ ਕੀਤਾ ਕਿ PR ਤੁਹਾਡੇ ਬੱਚਿਆਂ ਨੂੰ ਦਊਗਾ। ਮੈਂ ਉਹਦੇ ਹੱਕ ਦੀ ਗੱਲ ਨਹੀਂ ਕਰਦਾ, ਮੈਂ ਫੈਕਟਸ ਨਾਲ ਗੱਲ ਕਰਦਾ। Study ਵੀਜ਼ਾ ਇੱਕ ਆਹ ਰਾਸਤਾ ਤੇ ਜਿਹੜਾ PR ਆ ਇੱਕ ਆ ਵੱਖਰਾ ਰਾਸਤਾ ਹੈਗਾ। ਇਹ ਦੋ ਵੱਖਰੇ ਰਾਸਤੇ ਹੈਗੇ ਆ ਤੇ ਆਪਾਂ ਨੂੰ ਉੱਤੇ ਤੁਰਨਾ ਪੈਣਾ। Study ਵੀਜ਼ਾ ਦੇ ਚੰਗੀ ਤਰ੍ਹਾਂ ਰਾਸਤੇ ਨਾਲ ਤੁਰੋ, ਆਪਣੀ ਰੈਪੂਟੇਸ਼ਨ ਬਣਾ ਕੇ ਰੱਖੋ। Then ਆ ਜਿਹੜੇ PR ਦੇ ਰਾਸਤੇ ਹੈਗੇ, PR ਦਾ ਰਸਤਾ ਕੀ ਹੈਗਾ? ਤੁਹਾਨੂੰ ਤੁਹਾਡੀ ਉਮਰ ਦੇ ਪੁਆਇੰਟ, ਪੜ੍ਹਾਈ ਦੇ ਪੁਆਇੰਟ, ਤੁਹਾਨੂੰ ਤੁਹਾਡੀ ਇੰਗਲਿਸ਼ ਐਬਿਲਿਟੀ ਦੇ ਮਤਲਬ ਕਿ ਲੈਂਗੁਏਜ ਦੇ ਤੁਹਾਨੂੰ ਪੁਆਇੰਟ, ਤੁਹਾਨੂੰ ਤੁਹਾਡੇ Work ਐਕਸਪੀਰੀਅੰਸ ਦੇ ਪੁਆਇੰਟ ਆ, ਇਕੱਠੇ ਕਰੋ, PR ਲੈ ਲਓ। PR ਇੱਕ ਵੱਖਰਾ ਰਸਤਾ ਵਾ। ਤੇ ਆ ਜਿੰਨੇ ਅੱਜ ਦੀ ਡੇਟ ਇਸ ਤੋਂ ਪਹਿਲਾਂ ਆ ਕਿੰਨੇ ਬੱਚੇ ਵਾਪਸ ਆਣਗੇ Work Permit, ਮੈਂ ਉੱਤੇ ਗੱਲ ਨਹੀਂ ਕਰਦਾ। ਜਿਹੜੇ ਲੱਖਾਂ ਬੱਚਿਆਂ ਨੇ PR ਲਈ ਨਾ ਯਾਰ, ਉਹਨਾਂ ਨੇ ਵੀ ਇੱਦਾਂ ਹੀ ਲਈ। ਉਹਨਾਂ ਵਾਸਤੇ ਉਹਨਾਂ ਵਾਰੀ ਕੋਈ ਇੱਦਾਂ ਦਾ ਕੰਮ ਨਹੀਂ ਸੀਗਾ ਕਿ ਉਹਨਾਂ ਵਾਸਤੇ ਕੋਈ ਵੱਖਰੀ Canada ਨੇ ਕੋਈ ਨਵੀਂ ਲੀਗ ਸ਼ੁਰੂ ਕੀਤੀ ਸੀ ਜਾਂ ਕੁਛ ਆ। ਸੋ ਇਸ ਵੇਲੇ ਮੈਂ ਤਾਂ ਕਹੂੰਗਾ ਬੱਚਿਆਂ ਨੂੰ ਜਿਹੜੀ ਲੋੜ ਪਤਾ ਕੀ ਹੈਗਾ ਵਾ, ਪੋਜ਼ੀਟਿਵ ਰਹਿਣ ਦੀ, ਨੈਗੇਟਿਵਿਟੀ ਤੋਂ ਦੂਰ ਰਹਿਣ ਦੀ, ਆਪਣਾ ਕਰਮ ਜੋ ਕਰ ਰਿਹਾ, ਕੀ ਉਹਨਾਂ ਦਾ ਕਰਮ ਆ, ਚੰਗੀ ਪੜ੍ਹਾਈ, ਚੰਗੀ ਪੜ੍ਹਾਈ ਵਧੀਆ ਨੰਬਰਾਂ ਨਾਲ ਲੈਣ ਦੀ। ਦੂਜਾ ਕਰਮ ਕੀ ਆ, ਟਰਾਈ ਕਰੋ ਦੇਰ ਸਵੇਰ ਆਪਣੀ ਪੜ੍ਹਾਈ ਨਾਲ ਰਲਦਾ ਕੰਮ ਲੱਭੋ, ਤਾਂ ਹੀ Work ਐਕਸਪੀਰੀਅੰਸ ਦੇ ਤੁਹਾਨੂੰ ਪੁਆਇੰਟ ਮਿਲਣੇ ਹੈਗੇ ਆ। ਵਧੀਆ ਕੰਮ ਕਰੋ ਉੱਥੇ, Work ਐਕਸਪੀਰੀਅੰਸ ਗੇਨ ਕਰੋ, ਪੜ੍ਹਾਈ ਦੇ ਨਾਲ ਨਾਲ ਆਪਣੀ ਲੈਂਗੁਏਜ ਐਬਿਲਿਟੀ ਦੇ ਕੰਮ ਕਰੋ, ਆਪਣੀ ਆਈਲੈਟਸ ਦੇ ਪੁਆਇੰਟ ਜਿਹੜੇ ਕਿ ਉੱਪਰ ਲੈ ਕੇ ਜਾਓ, ਜਿੰਨਾ ਮੈਕਸੀਮਮ ਤੁਸੀਂ ਲੈ ਕੇ ਜਾ ਸਕਦੇ ਆ। ਨਾਲ ਦੀ ਨਾਲ ਜੇ ਕਰ ਸਕਦੇ ਆ ਫਰੈਂਚ ਪੜ੍ਹਨ ਦੇ ਸਾਰ ਹੀ ਫਰੈਂਚ ਸਿੱਖਣੀ ਸ਼ੁਰੂ ਕਰੋ। ਸਰ PR ਸਭ ਆ ਜਾਣੀ, ਇਹ ਰੌਲੇ ਰਹਿ ਜਾਣੇ ਆ। ਤੇ ਅੱਜ ਮੈਂ ਦੱਸ ਦੇਵਾਂ, ਬੜਾ ਸੌਖਾ ਵਾ ਨਿੰਦਣਾ ਕਿਸੇ ਨੂੰ, ਬੜਾ ਸੌਖਾ ਵਾ ਕਿਸੇ 'ਚ ਨੁਕਸ ਕੱਢਣਾ, ਤੇ ਬੜਾ ਔਖਾ ਵਾ ਕਿਸੇ ਦੇ ਨੁਕਸ ਕੱਢੇ 'ਚ ਉਹਨੂੰ ਕਹਿਣਾ ਯਾਰ ਨੁਕਸ ਲੱਭ ਗਿਆ, ਹੁਣ ਇਹਨੂੰ ਸਹੀ ਕਰਕੇ ਦਿਖਾ। ਸੋ ਇਸ ਵੇਲੇ ਬੱਚਿਆਂ ਦਾ ਜਿੰਨੇ ਵੱਡੇ ਲੈਵਲ ਤੇ ਮੋਰਾਲ ਡਾਊਨ ਕੀਤਾ ਜਾਂਦਾ, ਸੋ ਦੋ ਹੀ ਆ ਤੁਹਾਡੇ ਕੋਲ ਆਪਸ਼ਨ ਹੈਗੀਆਂ ਵਾ, ਜਾਂ ਤਾਂ ਢੇਰੀ ਢਾਹ ਕੇ ਬਹਿ ਜਾਂਦੇ ਆ ਵੀ ਭਰਾ ਹੁਣ ਤਾਂ ਕੁਛ ਨਹੀਂ ਹੋਣਾ, ਸਾਡੀ ਵਾਰੀ ਸਮਾਂ ਵਿਕ ਗਿਆ, ਕਹਿ ਲਓ ਕੁਛ ਨਹੀਂ ਹੁੰਦਾ ਤੇ Canada ਨੂੰ ਕੋਈ ਫਰਕ ਨਹੀਂ ਪੈਂਦਾ, ਬੱਚਿਆਂ ਦੀ ਲਾਈਨ ਪੂਰੀ ਲੰਬੀ ਲੱਗੀ ਹੋਈ ਆ ਤੇ ਨਵੇਂ ਤੋਂ ਨਵੇਂ ਜਿਹੜੇ ਕਿ ਚੱਲੇ ਜਾਣੇ, ਸਲੋ ਜ਼ਰੂਰ ਆ ਪਰ ਇਹ ਸਾਰੇ ਬੱਚੇ ਜਿਹੜੇ ਜਾਣਾ ਉਹਨੇ ਜਾਣਾ ਹੈਗਾ ਵਾ। ਪਰ ਹਾਂ ਦੂਜੀ ਆਪਸ਼ਨ ਵੀ ਹੈਗੀ ਆ, ਦਲੇਰੀ ਨਾਲ ਸਾਹਮਣੇ ਖੜ੍ਹ ਜਾਂਦੇ ਆ। ਤੇ ਸਰ Canada ਇੰਨਾ ਵੱਡਾ ਵਾ, ਜਿੰਨੇ ਮਰਜ਼ੀ ਲੱਖਾਂ ਨੰਬਰ ਕਹਿ ਲੈਣ ਸਰ, ਸਾਰੇ ਵਧੀਆ ਸੈੱਟ ਹੋਣੇ ਆ ਤੇ ਹੋ ਹੀ ਜਾਣੇ ਆ, ਤੁਸੀਂ ਦੇਖਿਓ ਉਹਦੀ ਭਾਵੇਂ ਕੁਛ ਆ। ਹਾਂ, ਜੇ ਕੋਈ ਬੱਚਾ ਵਾਪਸ ਆਉਂਦਾ ਵਾ, ਭਾਵੇਂ ਮੈਂ ਕਹਿੰਦਾ ਇੱਕ ਵੀ ਆਵੇ, ਤੇ ਕਿਤੇ ਨਾ ਕਿਤੇ ਨਾ ਕਸੂਰ ਕਦੇ ਬੱਚਾ ਝਾਤੀ ਮਾਰ ਕੇ ਦੇਖੇ ਆਪਣਾ ਉਹਦਾ ਜ਼ਰੂਰ ਹੋਊਗਾ ਕਿ ਉਹਨੇ ਸਮੇਂ ਰਹਿੰਦੇ ਨੂੰ ਆਪਣੇ ਆਪ ਨੂੰ ਅਪਡੇਟ ਨਹੀਂ ਕੀਤਾ। ਸਮਾਂ ਰਹਿੰਦਾ Canada ਜੋ ਜੋ ਕਹਿ ਰਿਹਾ ਸੀ ਉਹਨੂੰ, ਉਹਨੇ ਉਹਨਾਂ ਚੀਜ਼ਾਂ ਤੇ ਕੰਮ ਨਹੀਂ ਕੀਤਾ, ਕਿਉਂਕਿ Canada ਨੇ ਸਾਰਿਆਂ ਨਾਲ ਟਰਾਂਸਪੇਰੈਂਸੀ ਤਰੀਕੇ ਨਾਲ ਜਿਹੜੀ ਜਿਹੜੀਆਂ ਚੀਜ਼ਾਂ ਜੇ ਇੱਕ ਨੂੰ ਦਿੱਤੀ, ਉਹਨੇ ਦੂਜੇ ਨੂੰ ਵੀ ਦਿੱਤੀ ਆ। ਤੇ ਤੀਜੀ ਚੀਜ਼ ਇਹ ਤੇ ਹੋਰ ਐਡ ਮੈਂ ਕਰਦਾ ਸਰ ਇਸ ਵੀਡੀਓ 'ਚ, ਜੇ Canada ਸਖਤੀ ਕਰ ਰਿਹਾ, ਉਹ ਚੂੜੀ ਟਾਈਟ ਕਰ ਰਿਹਾ ਨਾ, ਚਾਹੇ LMIA ਦੇ ਉਹ 50 ਪੁਆਇੰਟ ਜਿਹੜੇ ਬੰਦ ਆ ਸਰ, ਉਹ ਬੰਦ ਮੀਨਸ ਮੇਰੇ ਇਕੱਲੇ ਲਈ ਨਹੀਂ ਜਾਂ ਤੁਹਾਡੇ ਲਈ ਨਹੀਂ, ਉਹ ਸਾਰਿਆਂ ਲਈ ਹੋਏ, ਮੀਨਸ ਗਰਾਊਂਡ ਸਾਰਿਆਂ ਲਈ ਬਰਾਬਰ ਹੋ ਗਈ ਆ। ਜੇ ਹੁਣ ਕਹਾਂ ਰਿਫਿਊਜੀ ਤੇ ਸਖਤੀ ਕਰ ਰਿਹਾ, ਸੋ ਇੱਕ ਵਾਸਤੇ ਨਹੀਂ, ਉਹ ਸਾਰਿਆਂ ਵਾਸਤੇ ਜਿਹੜੀ ਕੀ ਹੋਈ ਆ। ਸੋ ਹਰ ਚੀਜ਼ ਵਧੀਆ ਵਾਸਤੇ ਹੋ ਰਹੀ ਆ। ਜੇ ਉਹਨਾਂ ਨੇ ਆ PPP college cancel ਕੀਤੇ ਆ, ਸੋ ਬੱਚਿਆਂ ਨਾਲ ਜਿਹੜਾ ਪੜ੍ਹਾਈ 'ਚ ਧੱਕਾ ਹੋਇਆ ਸੀਗਾ, ਉਹ ਵੀ ਜਿਹੜਾ ਬੰਦ ਹੋ ਰਿਹਾ। ਸੋ ਬੱਚਾ ਜਿਹੜਾ ਹੁਣ ਪੜ੍ਹ ਗਿਆ, ਬੱਚਾ ਆਪਣਾ ਗਰਾਊਂਡ ਸੈੱਟ, ਫਾਊਂਡੇਸ਼ਨ ਸੈੱਟ ਕਰ ਗਿਆ, ਅੱਗੇ ਜਿਹੜਾ ਕਿ ਬਹੁਤ ਵਧੀਆ ਹੋਊਗਾ। ਸੋ ਇੱਕ ਵਾਰੀ ਫੇਰ ਕਹਿ ਦੇਵਾਂ, ਸ਼ਾਇਦ ਬੱਚੇ ਉਸ ਚੀਜ਼ ਤੋਂ ਨਾਰਾਜ਼ ਹੋਣ, ਪੇਰੈਂਟਸ ਲਈ ਸੁਨੇਹਾ ਵਾ, ਆਪਣੇ ਬੱਚਿਆਂ ਤੋਂ ਨਾ GPA ਜ਼ਰੂਰ ਪੁੱਛਿਆ ਕਰੋ ਯਾਰ, ਤੁਹਾਡੀ GPA ਕਿੰਨੀ ਚੱਲਦੀ ਆ। GPA ਕੀ ਹੈਗੀ? ਜਿੱਦਾਂ ਆਪਣੇ ਪਰਸੈਂਟੇਜ ਫਸਟ ਆ ਗਿਆ, ਫਸਟ ਡਿਵੀਜ਼ਨ ਆ ਗਈ, ਸੈਕੰਡ ਆ ਗਈ, ਉਹਤੇ GPA ਚੱਲਦੀ ਆ ਤੇ GPA ਬਹੁਤ ਮੈਟਰ ਕਰਦੀ ਆ। ਸਕਾਲਰਸ਼ਿਪ ਵੀ ਬੱਚਿਆਂ ਨੂੰ ਮਿਲਦੀ ਆ ਤੇ ਬੱਚੇ ਲੈਂਦੇ ਵੀ ਆ। ਇੱਕ ਸਾਲ ਵਧੀਆ GPA ਲੈ ਕੇ ਦੂਜੇ ਸਾਲ ਸਕਾਲਰਸ਼ਿਪ ਆਪਣੇ ਪੜ੍ਹਦੇ ਹੋਏ ਕਾਲਜ, ਮੀਨਸ ਜੇ ਕੰਮ ਘੱਟ ਵੀ ਆ ਤੇ ਉਧਰੋਂ ਘਾਟਾ ਪੂਰਾ ਕਰ ਲੈਂਦੇ ਆ। ਸੋ ਬੜੀਆਂ ਆਪਸ਼ਨਸ ਆ, ਬੜੀਆਂ ਫੈਸਿਲਿਟੀਜ਼ ਆ। ਸੋ ਬੱਚਿਆਂ ਨੂੰ ਮੈਂ ਕਹੂੰਗਾ ਫੋਕਸ ਰਹਿਣ, ਮਾਪਿਆਂ ਨੂੰ ਕਹੂੰਗਾ ਬੱਚਿਆਂ ਨਾਲ ਦਲੇਰੀ ਨਾਲ ਰਹਿਣ, ਪੋਜ਼ਿਟਿਵ ਰੱਖਣ ਤੇ ਉਹਨਾਂ ਨੂੰ ਕਹਾਂ ਇਹ ਰਾਹ ਤੇ ਤੁਰੇ ਚੱਲ, ਸਾਰਾ ਕੁਝ ਹੀ ਵਧੀਆ ਹੋਊਗਾ ਸਰ ਅੱਗੇ।
ਜੀ ਚਲੋ, ਬੜੀਆਂ ਇੰਪੋਰਟੈਂਟ ਡਿਸਕਸ਼ਨ ਔਰ ਬੜੀਆਂ ਚੰਗੀਆਂ ਗੱਲਾਂ ਤੀਰਥ ਜੀ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਪੂਰੀ ਕਲੈਰਿਟੀ ਲਓ। 855778 85578 ਤੇ ਤੀਰਥ ਜੀ ਦੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ। Thank you so much.